ਗੁਰਮੁਖ ਪਿਆਰਿਓ, ਪੈਰਾਂ ਦੇ ਨਾਲ ਘੁੰਗਰੂ ਬੰਨ੍ਹ ਕੇ ਤੇ ਅਗਲੇ ਦੇ ਘਰ ਕੀ ਜਾਣਾ, ਉਹਨੇ ਜਾ ਕੇ ਨੱਚਣਾ। ਖੁਸਰੋ ਨੇ ਪੈਰਾਂ ਦੇ ਨਾਲ ਘੁੰਗਰੂ ਬੰਨ੍ਹੇ ਨੇ ਤੇ ਹੱਥਾਂ ਦੇ ਵਿੱਚ ਸ਼ੰਪਾ ਛੱਲੇ ਨੇ ਤੇ ਬੜੇ ਤਾਲ ਦੇ ਨਾਲ ਤਾਲ ਮਿਲਾ ਕੇ ਬੜੇ ਸੁਰ ਦੇ ਵਿੱਚ, ਬੜੇ ਤਾਲ ਦੇ ਵਿੱਚ ਨੱਚਦਾ ਹੈ। ਲੋਕਾਂ ਨੇ ਬੜਾ ਕਹਿਣਾ ਵੀ ਖੁਸਰੋ ਤੂੰ ਇਹ ਕੀ ਕਰਦਾ ਹੈ? ਉਹ ਕਹਿੰਦਾ ਮੈਨੂੰ ਕੁਛ ਨਹੀਂ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਮੈਂ ਤੇ ਆਪਣੇ ਰੰਗ ਦੇ ਵਿੱਚ। ਹੁਣ ਗੁਰਮੁਖ ਪਿਆਰਿਓ, ਜਦੋਂ ਕਿਸੇ ਦੇ ਘਰ ਮੌਤ ਹੋ ਜਾਣੀ, ਖੁਸਰੋ ਨੇ ਜਾਣਾ। ਇਸ ਖੁਸਰੋ ਫਕੀਰ ਨੇ ਜਾਣਾ, ਪੈਰਾਂ ਦੇ ਨਾਲ ਘੁੰਗਰੂ ਬੰਨਣੇ, ਬੜੇ ਤਾਲ ਦੇ ਨਾਲ ਤਾਲ ਮਿਲਾ ਕੇ ਇਹਨੇ ਨੱਚਣਾ ਤੇ ਲੋਕ ਅਫਸੋਸ ਕਰਨ ਵਾਸਤੇ ਆਉਂਦੇ, ਦੁੱਖ ਵੰਡਾਉਣ ਵਾਸਤੇ ਆਉਂਦੇ। ਤੇ ਗੁਰਮੁਖੋ ਲੋਕਾਂ ਨੇ ਬੜਾ ਸਮਝਾਉਣਾ ਵੀ ਖੁਸਰੋ ਤੂੰ ਇਦਾਂ ਨਾ ਕਰਿਆ ਕਰ ਵੀ ਤੂੰ ਨੱਚਦਾ ਹੈ, ਅਗਲੇ ਦੇ ਘਰ ਕਿਹੜਾ ਖੁਸ਼ੀ ਹੈ ਕਿ ਵਿਆਹ ਸ਼ਾਦੀ ਹੋਵੇ ਫਿਰ ਤੈਨੂੰ ਨੱਚਦਾ ਸੋਹਣਾ ਲੱਗਦਾ ਹੈ। ਤੇ ਪਰ ਖੁਸਰੋ ਦੇ ਸਿਹਤ ਤੇ ਕੋਈ ਅਸਰ ਨਹੀਂ ਹੈ। ਤੇ ਆਪਾਂ ਤੇ ਦੁੱਖ ਸਾਂਝਾ ਕਰਦੇ ਹਾਂ, ਦੁੱਖ ਵੰਡਾਉਂਦੇ ਹਾਂ ਵੀ ਭਾਈ ਮਾੜਾ ਹੋਇਆ, ਚੰਗਾ ਨਹੀਂ ਹੋਇਆ, ਤੇਰਾ ਨੌਜਵਾਨ ਪੁੱਤ ਚਲਿਆ ਗਿਆ। ਕਿ ਬੁੱਢਾ ਬਾਪੂ ਚਲਿਆ ਜਾਵੇ, ਅਸੀਂ ਕਹਿੰਦੇ ਹਾਂ ਭਾਈ ਤੇਰੀ ਜ਼ਿੰਦਗੀ ਦੇ ਜੋ ਬਜ਼ੁਰਗ ਚਲੇ ਗਏ, ਮਾਂ ਬਾਪ ਚਲੇ ਗਏ, ਤੇਰੀ ਜ਼ਿੰਦਗੀ ਦਾ ਸਹਾਰਾ ਸਨ ਉਹ। ਪਰ ਖੁਸਰੋ ਇਦਾਂ ਨਹੀਂ ਕਰਦਾ ਸੀ, ਉਹ ਨੱਚਦਾ ਸੀ ਅਗਲੇ ਦੇ ਘਰੇ। ਤੇ ਇੱਕ ਦਿਨ ਕੀ ਹੋਇਆ ਗੁਰਮੁਖੋ, ਖੁਸਰੋ ਦਾ ਨੌਜਵਾਨ ਪੁੱਤਰ ਚੜ੍ਹਾਈ ਕਰ ਗਿਆ। ਖੁਸਰੋ ਦਾ ਨੌਜਵਾਨ ਪੁੱਤਰ ਚੜ੍ਹਾਈ ਕਰਕੇ ਆਇਆ ਤੇ ਖੁਸਰੋ ਨੂੰ ਕਿਸੇ ਨੇ ਦੱਸ ਦਿੱਤਾ ਜਾ ਕੇ, ਕਹਿੰਦੇ ਐ ਖੁਸਰੋ, ਤੇਰਾ ਪੁੱਤਰ ਨੌਜਵਾਨ ਚੜ੍ਹਾਈ ਕਰ ਗਿਆ।
ਤੇ ਗੁਰਮੁਖ ਪਿਆਰਿਓ, ਲੋਕੀ ਅਫਸੋਸ ਕਰਨ ਵਾਸਤੇ ਆ ਗਏ, ਦੁੱਖ ਵੰਡਾਉਣ ਆ ਗਏ। ਤੇ ਹੁਣ ਖੁਸਰੋ ਸੋਚਦਾ ਵੀ ਮੈਂ ਦੂਜਿਆਂ ਦੇ ਘਰ ਜਾ ਕੇ ਤੇ ਬੜੀਆਂ ਲੰਬੀਆਂ ਲੰਬੀਆਂ ਬਾਹਾਂ ਕਰਕੇ ਤਾਲ ਦੇ ਨਾਲ ਤਾਲ ਮਿਲਾ ਕੇ ਬੜਾ ਨੱਚਦਾ ਸੀਗਾ, ਬੜਾ ਝੂਮਦਾ ਸੀਗਾ, ਤੇ ਅੱਜ ਮੇਰਾ ਮਰਿਆ, ਅੱਜ ਬੋਲੋ ਮੇਰਾ ਮਰਿਆ। ਤੇ ਗੁਰਮੁਖ ਪਿਆਰੇ ਹੁਣ ਕਿਹਾ ਵੀ ਲਿਆਓ ਮੇਰੇ ਘੁੰਗਰੂ। ਪੈਰਾਂ ਦੇ ਨਾਲ ਘੁੰਗਰੂ ਬੰਨ੍ਹਦੇ ਨੇ। ਤੇ ਗੁਰਮੁਖ ਪਿਆਰਿਓ, ਖੁਸਰੋ ਨੱਚਦਾ ਹੈ, ਖੁਸਰੋ ਨੱਚ ਰਿਹਾ ਹੈ। ਪਰ ਹੁਣ ਨੌਜਵਾਨ ਪੁੱਤ ਮਰਿਆ ਹੋਵੇ, ਮੌਤ ਹੋਈ ਹੋਵੇ, ਤੇ ਖੁਸਰੋ ਨੱਚਦਾ ਜ਼ਰੂਰ ਹੈ, ਪਰ ਪਹਿਲਾਂ ਵਾਂਗ ਨਹੀਂ। ਲੰਬੀਆਂ ਲੰਬੀਆਂ ਬਾਹਾਂ ਕਰਨੀਆਂ, ਵੱਡੀ ਵੱਡੀ ਹੇਕ ਲਾਉਣੀ, ਤਾਲ ਦੇ ਨਾਲ ਤਾਲ ਮਿਲਾਉਣਾ। ਪਰ ਅੱਜ ਖੁਸਰੋ ਨਹੀਂ ਨੱਚ ਰਿਹਾ, ਬੇਸੁਰਾ ਨੱਚ ਰਿਹਾ। ਲੋਕਾਂ ਨੇ ਪੁੱਛਿਆ, ਖੁਸਰੋ ਕਿਸੇ ਦੇ ਘਰ ਮੌਤ ਹੋ ਜੇ ਤੂੰ ਅਗਲੇ ਦੇ ਘਰ ਜਾ ਕੇ ਘੁੰਗਰੂ ਬੰਨ੍ਹ ਕੇ ਵੱਡੀਆਂ ਵੱਡੀਆਂ ਬਾਹਾਂ ਕਰਕੇ ਨੱਚਦਾ ਸੀ, ਉਦੋਂ ਤੇਰੇ ਚਿਹਰੇ ਦਾ ਨੂਰ ਕੁਛ ਹੋਰ ਹੁੰਦਾ ਸੀਗਾ, ਉਦੋਂ ਤੇਰੇ ਫੇਸ ਦਾ ਰੰਗ ਕੁਛ ਹੋਰ ਹੁੰਦਾ ਸੀਗਾ, ਤੂੰ ਬੜਾ ਝੂਮ ਝੂਮ ਕੇ ਨੱਚਦਾ ਸੀ, ਪਰ ਨਾ ਤੇ ਅੱਜ ਤੇਰਾ ਉਹ ਚਿਹਰਾ ਹੈ ਤੇ ਨਾ ਹੀ ਤੇਰਾ ਅੱਜ ਉਹ ਬੋਲੋ ਨੱਚਣਾ ਹੈ। ਅੱਜ ਤੂੰ ਖੁੱਲ੍ਹ ਕੇ ਨਹੀਂ ਨੱਚ ਰਿਹਾ। ਸੱਚ ਜਾਣਿਓ ਗੁਰਮੁਖੋ, ਖੁਸਰੋ ਨੂੰ ਇਹ ਗੱਲ ਕਹਿਣੀ ਪਈ, ਕਹਿੰਦਾ ਇਹ ਸੱਚ ਹੈ, ਦੂਜਿਆਂ ਦੇ ਮਰਿਆਂ ਤੇ ਮੈਂ ਖੁਸ਼ ਹੁੰਦਾ ਸੀ, ਖੁੱਲ੍ਹ ਕੇ ਨੱਚਦਾ ਸੀ, ਖੁੱਲ੍ਹ ਕੇ ਸਿੱਖਿਆ ਦਿੰਦਾ ਸੀ, ਪਰ ਅੱਜ ਮੇਰਾ ਮਰਿਆ, ਅੱਜ ਮੇਰੇ ਘਰ ਅੱਗ ਲੱਗੀ ਹੈ, ਇਹਦਾ ਛੇਕ ਕਿੰਨਾ ਕੁ ਹੈ ਅੱਜ ਮੈਨੂੰ ਪਤਾ ਲੱਗਿਆ। ਮੌਤ ਕੀ ਹੈ, ਦਰਦ ਕੀ ਹੈ, ਦੁੱਖ ਕੀ ਹੈ, ਅੱਜ ਪਤਾ ਲੱਗਿਆ ਹੈ ਕਿ ਵਿਛੋੜਾ ਕੀ ਹੁੰਦਾ ਹੈ। ਗੁਰਮੁਖ ਪਿਆਰਿਓ, ਹੁਣ ਖੁਸਰੋ ਉਸ ਤਰ੍ਹਾਂ ਤਾਂ ਨਹੀਂ ਨੱਚ ਰਿਹਾ, ਕਿਉਂਕਿ ਨੌਜਵਾਨ ਪੁੱਤ ਮਰਿਆ, ਨੌਜਵਾਨ ਪੁੱਤਰ ਦੀ ਮੌਤ ਹੋਈ ਹੈ। ਪਰ ਕਈ ਗੱਲ ਆਪਾਂ ਵੇਖਦੇ ਹਾਂ ਨਾ, ਦੂਜੇ ਦੇ ਘਰ ਲੱਗੀ ਹੋਵੇ ਅੱਗ, ਅਸੀਂ ਬੜੇ ਚੌੜੇ ਹੋ ਹੋ ਛੇਕਦੇ ਹੁੰਦੇ ਹਾਂ ਵੀ ਚੰਗਾ ਹੋਇਆ ਅੱਜ ਜਾੜ ਥੱਲੇ ਆਏ, ਚੰਗਾ ਹੋਇਆ, ਇਹਦੇ ਨਾਲ ਹੋਣਾ ਸੀ ਇਦਾਂ ਹੀ। ਕਿਸੇ ਦੇ ਪੁੱਤ ਤੋਂ ਗਲਤੀ ਹੋ ਜਾਏ, ਕਿਸੇ ਦੀ ਧੀ ਤੋਂ ਗਲਤੀ ਹੋ ਜਾਏ, ਕਿਸੇ ਦੇ ਨੂੰਹ ਤੋਂ ਵਿਗੜ ਜੇ, ਕਿਸੇ ਦੇ ਪੁੱਤ ਤੋਂ ਵਿਗੜ ਜੇ, ਆਪ ਤੋਂ ਵਿਗੜ ਜੇ, ਅਸੀਂ ਬੜੇ ਖੁਸ਼ ਹੁੰਦੇ ਹਾਂ। ਮਾਨ ਨਾ ਕਰੀਏ ਇਸ ਗੱਲ ਦਾ ਕਦੇ, ਦੂਜੇ ਦੇ ਦੁੱਖ ਤੇ ਕਦੇ ਹੱਸੀਏ ਨਾ, ਦੂਜੇ ਦੀ ਮੌਤ ਤੇ ਕਦੇ ਹੱਸੀਏ ਨਾ, ਦੂਜੇ ਦੇ ਘਰ ਲੱਗੀ ਹੋਈ ਅੱਗ ਨੂੰ ਕਦੇ ਸੇਕੀਏ ਨਾ। ਤੇ ਰੱਬ ਦੇ ਘਰ ਦਾ ਕੋਈ ਪਤਾ ਨਹੀਂ, ਉਹ ਅੱਗ ਕਿਤੇ ਸਾਡੇ ਘਰ ਵੀ ਆ ਜਾਏ, ਫਿਰ ਸੇਕ ਝੱਲਣਾ ਔਖਾ ਹੋ ਜਾਏਗਾ, ਫਿਰ ਸਾਥੋਂ ਬਰਦਾਸ਼ਤ ਨਹੀਂ ਹੋਣਾ, ਫਿਰ ਸਾਥੋਂ ਇਹ ਦੁੱਖ ਝੱਲ ਨਹੀਂ ਹੋਣਾ। ਗੁਰਮੁਖੋ, ਦੁੱਖ ਵੰਡਾਉਣਾ ਸਿੱਖੀਏ, ਦੁੱਖ ਨੂੰ ਘਟਾਉਣਾ ਸਿੱਖੀਏ। ਅਸੀਂ ਤੇ ਦੁੱਖ ਦਿੰਨੇ ਆ ਇੱਕ ਦੂਜੇ ਨੂੰ। ਜੇ ਕੋਈ ਦੁਖੀ ਆ ਨਾ, ਉਹਦੇ ਜ਼ਖਮਾਂ ਤੇ ਅਸੀਂ ਜਾ ਕੇ ਨੂਣ ਭੁੱਕਦੇ ਆ, ਮੱਲਮ ਤੇ ਕੀ ਲਾਣੀ ਸੀ ਅਸੀਂ। ਅਸੀਂ ਉਹਨੂੰ ਸਹਾਰਾ ਤੇ ਕੀ ਦੇਣਾ ਸੀ ਵੀ ਚੱਲ ਕੋਈ ਗੱਲ ਨਹੀਂ ਭਾਈ, ਦੁੱਖ ਆਇਆ, ਜਿੰਨੇ ਕੁ ਜੋਗੇ ਹਾਂ ਅਸੀਂ ਤੇਰੇ ਨਾਲ ਹੈ। ਕੋਈ ਕਾਸੇ ਦੀ ਲੋੜ ਹੈ, ਪੈਸੇ ਟੁੱਕਰ ਦੀ ਲੋੜ ਹੈ, ਸਾਡੀ ਲੋੜ ਹੈ, ਕੋਈ ਸਾਧਨ ਦੀ ਲੋੜ ਹੈ, ਸਾਨੂੰ ਦੱਸ, ਅਸੀਂ ਤੇਰੇ ਨਾਲ ਹਾਂ। ਪਰ ਹੌਸਲਾ ਰੱਖ। ਅਸੀਂ ਉਹਨੂੰ ਸਹਾਰਾ ਤੇ ਕੀ ਦੇਣਾ ਸੀਗਾ, ਅਸੀਂ ਉਹਦਾ ਮਨੋਬਲ ਸੀ ਜਿਹੜਾ ਉੱਚਾ ਤੇ ਅਸੀਂ ਕੀ ਚੁੱਕਣਾ ਸੀ, ਤੇ ਅਸੀਂ ਤੇ ਉਹਨੂੰ ਡੇਗਣ ਲੱਗ ਗਏ, ਉਹਦੇ ਦੁੱਖ ਤੇ ਅਸੀਂ ਹੱਸਣ ਲੱਗ ਗਏ ਵੀ ਚੰਗਾ ਹੋਇਆ। ਉਹ ਨਹੀਂ ਪਿਆਰਿਓ, ਭਾਵੇਂ ਦੁਸ਼ਮਣ ਕਿਉਂ ਨਾ ਹੋਵੇ ਸਾਡਾ, ਸਾਡਾ ਦੁਸ਼ਮਣ ਕਿਉਂ ਨਾ ਹੋਵੇ, ਦੁਸ਼ਮਣ ਦੀ ਮੌਤ ਤੇ ਵੀ ਕਦੇ ਵੀ ਹੱਸੀਏ ਨਾ।